ਕਿਸ ਤਰ੍ਹਾਂ ਦੀ ਸ਼ਿਕਾਇਤ ਜਿਹੜੀ ਮੋਟੋ ਬਿਲੇ ਤਾਂ ਗਿਆ ਕਿਸ ਤਰ੍ਹਾਂ ਦੀ ਸ਼ਿਕਾਇਤ ਜਿਹੜੀ ਉਹ ਆਈ ਸੀ ਦਿੱਤੇ ਉਹਦੇ ਤੇ ਦੇਖੋ ਐਦਾ ਹੈ ਨਾ ਕਿ ਮੈਂ ਜਦੋਂ ਸੁਰਿੰਦਰ ਸ਼ਰਮਾ ਦਾ ਇੱਕ ਇੱਕ ਪੋਸਟ ਪੜ੍ਹੀ ਸੀਗੀ ਉਹਦੇ ਤੇ ਕਿ ਉਹ ਬਹੁਤ ਦੁਖੀ ਹੈ ਔਰ ਕਹਿੰਦੀ ਕਿ ਮੈਨੂੰ ਰੋਟੀ ਖਾਣ ਜੋਗਾ ਵੀ ਛੱਡ ਦੋ ਤੇ ਉਸ ਨੂੰ ਪੜ੍ਹਨ ਤੋਂ ਬਾਅਦ ਮੈਂ ਸੁਨਦਰ ਨੂੰ ਕਾਲ ਕੀਤੀ ਆ ਉਹਦੇ ਨਾਲ ਬੜੀ ਬੜੀ ਲੰਬੀ ਗੱਲ ਹੋਈ ਆ ਉਹਨੇ ਮੈਨੂੰ ਜੋ ਡਿਟੇਲਸ ਦੱਸੇ ਨੇ ਉਹ ਬਹੁਤ ਹੀ ਹੈਰਾਨ ਕਰਨ ਵਾਲੇ ਡਿਟੇਲਸ ਸੀਗੇ ਕਿ ਇਹਨੇ ਸਾਲਾਂ ਤੋਂ ਉਹ ਕੰਮ ਕਰ ਰਹੀ ਹੈ ਉਸ ਪ੍ਰੋਡਿਊਸਰ ਦੇ ਨਾਲ ਲੇਕਿਨ ਅੱਜ ਤੱਕ ਉਹਨੂੰ ਇੱਕ ਵੀ ਪੈਸਾ ਉਹਦੇ ਅਕਾਊਂਟ 'ਚ ਨਹੀਂ ਪਾਇਆ ਗਿਆ ਉਹਨੂੰ ਕੋਈ ਪੇਮੈਂਟ ਨਹੀਂ ਹੋਈ ਔਰ ਜਦੋਂ ਉਹਨੇ ਪਹਿਲਾਂ ਤੇ ਉਹਨਾਂ ਦੇ ਨਾਲ ਰਹਿੰਦੇ ਹੁੰਦੀ ਸੀ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਬੜੇ ਉਹਨੂੰ ਸਪਨੇ ਦਿਖਾਏ ਕਿ ਅਸੀਂ ਮੈਂ ਤੇਰੇ ਲਈ ਇੰਡਸਟਰੀ 'ਚ ਬਹੁਤ ਵੱਡਾ ਕੰਮ ਕਰਵਾਵਾਂਗਾ ਔਰ ਬਹੁਤ ਅੱਛੇ-ਅੱਛੇ ਪ੍ਰੋਜੈਕਟ ਉਹਨੂੰ ਦਿਲਾਣੇ ਨੇ ਲੇਕਿਨ ਸੁਨੰਦਾ ਨੇ ਜਦੋਂ ਆਪਣੇ ਮਦਰ ਦੇ ਨਾਲ ਬਾਹਰ ਜਾ ਕੇ ਰਹਿਣ ਦੇ ਲਈ ਕਿਹਾ ਕਿ ਮੈਂ ਰਹਿਣਾ ਹੈ ਬਾਹਰ ਜਾ ਕੇ ਮੈਂ ਆਪਣੀ ਮਦਰ ਨੂੰ ਲੁਕਾਫਟਰ ਕਰਨਾ ਹੈ ਹੁਣ ਉਸ ਟਾਈਮ ਤੇ ਉਹਨੇ ਇੱਕ ਕਿਰਾਏ ਦੇ ਉੱਤੇ ਇੱਕ ਛੋਟਾ ਜਿਹਾ ਇੱਕ ਫਲੈਟ ਲਿਆ ਜਿਸਦੇ ਉਹ ਕਹਿੰਦੀ ਹੈ ਕਿ ਮੇਰੇ ਕੋਲ ਇੰਨੀ ਵੀ ਨਹੀਂ ਸੀਗੇ ਪੈਸੇ ਕਿ ਮੈਂ ਉਸ ਦੇ ਕਿਰਾਇਆ ਵੀ ਚੁਕਾ ਸਕਾਂ ਸੋ ਜੋ ਲੜਕੀ ਦੇ ਤੁਸੀਂ ਦੇਖੋ ਉਹਦੇ ਫੋਲੋਇੰਗ ਫਾਲੋਇੰਗ ਕਿੰਨੀ ਜ਼ਿਆਦਾ ਹੈ ਉਹਦੇ ਗਾਣੇ ਕਿੰਨੇ ਚੱਲੇ ਹੋਏ ਨੇ ਇੰਡਸਟਰੀ 'ਚ ਉਹਦਾ ਨਾਂ ਹੈ ਔਰ ਉਹ ਲੜਕੀ ਨੇ ਜਿਹਨੇ ਐਨਾ ਪੈਸਾ ਕਮਾਇਆ ਹੋਵੇਗਾ ਲੇਕਿਨ ਅੱਜ ਉਹਦੇ ਕੋਲ ਐਨੇ ਪੈਸੇ ਨਹੀਂ ਸੀ ਕਿ ਉਹ ਆਪਣੇ ਫਲੈਟ ਦਾ ਕਿਰਾਇਆ ਵੀ ਦੇ ਸਕੇ ਤੇ ਉਸ ਨੇ ਇਹਦੇ ਉੱਤੇ ਫਿਰ ਜਦੋਂ ਪੈਸੇ ਮੰਗੇ ਤੇ ਉਹਨਾਂ ਨੇ ਫਿਰ ਉਲਟਾ ਉਹਨੂੰ ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿੱਤਾ ਕਿ ਮੈਂ ਤੈਨੂੰ ਕੁਝ ਨਹੀਂ ਦੇਣਾ ਤੇਰਾ ਕੁਝ ਨਹੀਂ ਬਣਦਾ ਬਲਕਿ ਤੂੰ ਮੈਨੂੰ ਪੈਸੇ ਦੇਣੇ ਨੇ ਜਿਹੜੇ ਮੈਂ ਤੇਰੀ ਪਬਲਿਸਿਟੀ ਦੇ ਉੱਤੇ ਖਰਚਾ ਕੀਤਾ ਹੈ ਤੇ ਉਸ ਬਾਅਦ ਉਹਨੇ ਫਿਰ ਆਪਣੇ ਦੁਖੀ ਹੋ ਕੇ ਉਹਨੇ ਅਪੀਲ ਪਾਈ ਹੈ ਉਹਨੇ ਅਪੀਲ ਮੇਰਾ ਖਰਦ ਸੀਮ ਸਾਹਿਬ ਨੂੰ ਵੀ ਪਾਈ ਹੈ ਸ਼ਾਇਦ ਔਰ ਉਹਨਾਂ ਨੇ ਕਿਹਾ ਕਿ ਮੈਨੂੰ ਮਦਦ ਦੀ ਲੋੜ ਹੈ ਗਿਆ ਮੈਨੂੰ ਬਹੁਤ ਐਕਸਪਲੋਇਟ ਕੀਤਾ ਗਿਆ ਇਸ ਚੀਜ਼ ਦੇ ਬਾਰੇ ਤੇ ਮੈਨੂੰ ਹੋਰ ਵੀ ਬਹੁਤ ਡਿਟੇਲਸ ਨੇ ਜਿਹੜੇ ਕਿ ਦੱਸੇ ਨੇ ਆਈ ਐਮ ਸ਼ੋਰ ਕਿ ਮੈਂ ਇੱਕ ਦਿਨ ਡੈਫੀਨਿਟਲੀ ਇਹ ਸੁਨੰਦਨ ਨੂੰ ਕਹੂੰਗੀ ਕਿ ਸਾਡੇ ਨਾਲ ਆ ਕੇ ਬੈਠ ਕੇ ਆਪਣੇ ਖੁਦ ਉਹ ਕੁਝ ਡਿਟੇਲ ਦਿਸ ਸੈਸਰੀਓਸ ਦੇ ਜੋ ਇੰਡਸਟਰੀ ਦੇ ਅੰਦਰ ਇਸ ਤਰ੍ਹਾਂ ਚਾਹੇ ਕੋਈ ਪ੍ਰੋਡਿਊਸਰ ਹੈ ਕੋਈ ਦੂਸਰਾ ਵੱਡਾ ਬੰਦਾ ਹੈ ਐਕਟਰ ਹੈ ਕੋਈ ਅਗਰ ਲੜਕੀ ਨੂੰ ਐਕਸਪਲੋਇਟ ਕਰਨ ਦੀ ਕੋਸ਼ਿਸ਼ ਕਰਦਾ ਹੈ ਔਰ ਉਹ ਸਾਡੇ ਤੱਕ ਪਹੁੰਚਦੀ ਹੈ ਉਹ ਗੱਲ ਮੈਂ ਹਮੇਸ਼ਾ ਹੀ ਕੁੜੀ ਦੀ ਸੇਫਟੀ ਸਿਕਿਉਰਟੀ ਦੇ ਲਈ ਹੈਗੀ ਔਰ ਮੈਂ ਪੂਰਾ ਸਾਥ ਦਵਾਂਗੀ ਔਰ ਇਹਦੇ ਚ ਕਈ ਵਾਰ ਹੁੰਦਾ ਕਿ ਬੰਦੇ ਜਿਹੜੇ ਨੇ ਛੁੱਟ ਜਾਂਦੇ ਨੇ ਨਹੀਂ ਮੀ 2 ਜਿਹੜੀ ਕੈਂਪੇਨ ਚੱਲੀ ਸੀ ਬਰੀ ਮਸ਼ਹੂਰ ਕੈਂਪੇਨ ਹੋਈ ਸੀ ਪਰ ਉਹਦੇ ਅੰਦਰ ਕੀ ਕੁਝ ਹੋਇਆ ਔਰ ਕਿਤੇ ਦਾ ਕਿਸੇ ਨੂੰ ਸਜ਼ਾ ਮਿਲੀ ਇਹ ਮੈਨੂੰ ਨਹੀਂ ਲੱਗਦਾ ਕਿ ਉਹ ਖਾਸ ਕਿਸੇ ਮੁਕਾਮ ਤੇ ਪਹੁੰਚੀ ਸੀ ਲੇਕਿਨ ਅਗਰ ਮੇਰੇ ਨੋਲੇਜ ਕੋਈ ਆਉਂਦੀ ਹੈ ਮੈਂ ਇਹ ਵੀ ਸੁਣਿਆ ਕਿ ਬਹੁਤ ਹੋਰ ਲੜਕੀਆਂ ਨੇ ਜਿਹੜੀਆਂ ਕਿ ਇਸ ਇੰਡਸਟਰੀ ਦੇ ਅੰਦਰ ਕਾਫੀ ਦੁਖੀ ਨੇ ਕਾਫੀ ਐਕਸਪਲੋਇਟ ਕੀਤੇ ਗਏ ਨੇ ਮੈਂ ਅਪੀਲ ਕਰਦੀ ਹਾਂ ਉਹ ਸਾਰੀ ਕੁੜੀਆਂ ਨੂੰ ਅਗਰ ਤੁਹਾਡੇ ਨਾਲ ਕਦੇ ਵੀ ਕਿਤੇ ਕੁਝ ਹੋਇਆ ਉਹ ਜ਼ਰੂਰ ਸਾਡੇ ਤੱਕ ਪਹੁੰਚ ਕਰੋ ਔਰ ਮੈਂ 100% ਤੁਹਾਡੇ ਨਾਲ ਖੜੀ ਹਾਂ ਔਰ ਉਹਨੂੰ ਇਨਸਾਫ ਦਿਲਾਵਾਂਗੀ ਔਰ ਇਸ ਕੇਸ ਦੇ ਵਿੱਚ ਵੀ ਇਹਨੂੰ ਮੁਕਾਮ ਤੱਕ ਪਹੁੰਚਾਇਆ ਜਾਏਗਾ। ਗਲਟੂ ਕੀ ਮਾਮਲਾ ਦਰਜ ਹੋਇਆ ਹੈ ਤੁਸੀਂ ਅੱਜ ਅੱਜ 9 ਤਰੀਕ ਦੀ ਡੇਟ ਤੁਸੀਂ ਦਿੱਤੀ ਹੈ ਕੁਝ ਹਜੇ ਤੱਕ ਪੁਲਿਸ ਵੱਲੋਂ ਕੋਈ ਤੁਹਾਡੇ ਸਾਥ ਸ਼ੇਅਰ ਕੀਤੀ ਗਈ ਹੈ ਕਿਉਂਕਿ ਦੇਖੋ ਐਦਾਂ ਕਿ ਮੈਂ ਹਰੇ ਕੱਲ ਰਾਤ ਨੂੰ ਜਦੋਂ ਸੁਰਿੰਦਰ ਨਾਲ ਗੱਲ ਕੀਤੀ ਉਸ ਤੋਂ ਬਾਅਦ ਸੋਮੋਟੋ ਲਿਆ ਔਰ ਉਸ ਤੋਂ ਬਾਅਦ ਉਹਦੀ ਅਰੈਸਟ ਵੀ ਪੈ ਗਈ ਹੈ ਇਮੀਡੀਏਟਲੀ ਔਰ ਜਦੋਂ ਸੋਮੋਟੋ ਲਿਖਿਆ ਅੱਜ ਆਮ ਸ਼ੋਰ ਕਿ ਸੰਡੇ ਦਾ ਦਿਨ ਸੀ ਐਂਡ ਸ਼ਾਨੂ ਸ਼ਾਮ ਤੱਕ ਸ਼ਾਇਦ ਡੈਫੀਨਿਟਲੀ ਆ ਜਾਏਗੀ ਮੈਂ ਕਿਹਾ ਤੁਸੀਂ ਕਿਹਾ ਕਿ ਹੋਰ ਵੀ ਇੰਡਸਟਰੀ ਚ ਇਸ ਤਰ੍ਹਾਂ ਦੀ ਕੁੜੀਆਂ ਤੁਹਾਡੇ ਕੋਲ ਹੋਰ ਵੀ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਆਈ ਹੈ ਜਾਂ ਇਸ ਕੇਸ ਤੋਂ ਬਾਅਦ ਕੋਈ ਹੋਰ ਨਹੀਂ ਮੇਰੀ ਨੌਲੇਜ ਇੱਕ ਹੋਰ ਲੜਕੀ ਆਈ ਸੀ ਜਿਹੜੀ ਕਿ ਅਗੇਨ 뮤직 ਇੰਡਸਟਰੀ ਦੇ ਨਾਲ ਹੀ ਉਹ ਸੰਬੰਧਿਤ ਹੈਗੀ ਹੈ ਔਰ ਮੈਂ ਉਸ ਹਰੇ ਮਨਾ ਤੇ ਨਹੀਂ ਰਿਵੀਲ ਕਰਦੀ ਤੇ ਮੇਰੇ ਕੋਲ ਇੱਕ ਦੋ ਲੜਕੀਆਂ ਜਰੂਰ ਆਈਆਂ ਨੇ ਜੋ ਕਿ 뮤직 ਇੰਡਸਟਰੀ ਦੇ ਨਾਲ ਹੀ ਸੰਬੰਧਿਤ ਨੇ ਕਿਉਂਕਿ ਮੈਂ ਬੜੇ ਹੈਰਾਨ ਕਰ ਦੇਣ ਵਾਲੇ ਅਲੀਗੇਸ਼ਨ ਨੇ ਜਿਸ ਤਰ੍ਹਾਂ ਤੁਸੀਂ ਵੀ ਦੱਸ ਰਹੇ ਤੁਹਾਡੀ ਕਾਫੀ ਡਿਟੇਲ ਗੱਲ ਹੋਈ ਹੈ ਹੋਰ ਵੀ ਕੁਝ ਚੀਜ਼ਾਂ ਦਾ ਖੁਲਾਸਾ ਸੁਨੰਦਨ ਨੇ ਕੀਤਾ ਹੋਵੇ ਸੁਨੰਦਨ ਇਹੀ ਖੁਲਾਸਾ ਕੀਤਾ ਕਿ ਉਹਨੂੰ ਬਹੁਤ ਜ਼ਿਆਦਾ ਪ੍ਰੋਮਿਸਸਿਸ ਕੀਤੇ ਗਏ ਸੀ ਜਿਸ ਦੇ ਲਈ ਕਿ ਉਹ ਡੈਫੀਨੇਟਲੀ ਉਹਦੀ ਗੱਲਾਂ 'ਚ ਆਈ ਸੀ ਕਿ ਸ਼ਾਇਦ ਮੇਰੇ ਇਹ ਜਿਹੜੇ ਸੁਪਨੇ ਪੂਰੇ ਹੋਣਗੇ ਉਹਨਾਂ ਨੂੰ ਪੱਗ ਮਿਲਣਗੇ ਔਰ ਬਹੁਤ ਅੱਛਾ ਕਰ ਵੀ ਰਹੀ ਸੀ ਉਹ ਲੜਕੀ ਲੇਕਿਨ ਜਦੋਂ ਨੇ ਦੇਖਿਆ ਕਿ ਜਦੋਂ ਨੇ ਕਹਿਣਾ ਸ਼ੁਰੂ ਕੀਤਾ ਕਿ ਮੈਨੂੰ ਮੇਰੇ ਪੈਸੇ ਡਿਊਜ਼ ਜਿਹੜੇ ਨੇ ਉਹ ਜ਼ਰੂਰ ਦੋ ਤਦ ਉਹਨਾਂ ਨੇ ਆਪਣੇ ਰੰਗ ਦਿਖਾਣੇ ਸ਼ੁਰੂ ਕਰਤੇ ਕਿ ਮੇਰੇ ਕੋਈ ਤੇਰਾ ਕੋਈ ਪੈਸਾ ਹੀ ਨਹੀਂ ਬਣਦਾ ਤੇਰੇ ਸਾਰੇ ਪੈਸੇ ਜਿਹੜੇ ਪਬਲਿਸਿਟੀ ਦੇ ਉੱਤੇ ਖਰਚ ਹੋ ਚੁੱਕੇ ਨੇ ਔਰ ਉਸ ਲੜਕੀ ਨੂੰ ਅੱਜ ਇਸ ਮਤਲਬ ਜਿਹੜੀ ਲੜਕੀ ਇੰਨੀ ਦੇਰ ਤੋਂ ਕੰਮ ਕਰ ਰਹੀ ਹੋਵੇ ਇੰਨਾ ਅੱਛਾ ਕੰਮ ਹੋਇਆ ਹੋਵੇ ਇੰਨੇ ਪੈਸੇ ਮਿਲੇ ਹੋਣ ਔਰ ਉਹ ਲੜਕੀ ਆਪਣੇ ਫਲੈਟ ਦੇ ਕਿਰਾਏ ਦੇ ਲਈ ਮਹਤਾਜ ਹੈ ਕਿ ਮੈਂ ਕਿੱਥੋਂ ਦੇਣਾ ਹੈ ਬਹੁਤ ਵੱਡੀ ਗੱਲ ਹੈ ਹੁਣ ਮਹਿਲਾ ਕਮਿਸ਼ਨ ਵੱਲੋਂ ਅੱਗੇ ਦੀ ਕਿਸ ਤਰ੍ਹਾਂ ਦੀ ਡਿਰੀ ਇਹਦੇ ਵਿੱਚ ਕੀਤੀ ਜਾਏਗੀ ਕਿਉਂਕਿ ਅੱਜ ਰਿਪੋਰਟ ਵੀ ਤੁਹਾਨੂੰ ਸਬਮਿਟ ਕਰਨੀ ਹੈ ਪੁਲਿਸ ਨੇ ਦੇਖਦੇ ਆਂ ਔਰ ਫੈਕਟ ਕੀ ਆਉਂਦੇ ਨੇ ਰਿਪੋਰਟ ਦੇ ਅੰਦਰ ਕੀ ਨਿਕਲ ਕਹਿੰਦਾ ਕੀ ਫੈਕਟਸ ਹੁੰਦੇ ਨੇ ਔਰ ਫਿਰ ਸੁਨਿੰਦਰ ਦੇ ਨਾਲ ਦੁਬਾਰਾ ਮੈਂ ਫਿਰ ਗੱਲ ਕਰਾਂਗੀ ਔਰ ਅਨੂਨ ਵੀ ਮੈਂ ਕਹਾਂਗੀ ਕਿ ਪ੍ਰੈਸ ਦੇ ਸਾਹਮਣੇ ਆ ਕੇ ਆਪਣੇ ਫੈਕਟਸ ਵੀ ਰੱਖੇ ਆਪਣੀ ਗੱਲਾਂ ਰੱਖੇ ਔਰ ਉਸ ਤੋਂ ਬਾਅਦ ਅਸੀਂ ਦੇਖਦੇ ਕਿਹੜੀ ਤਾਰਾਵਾਂ ਲੱਗੀਆਂ ਨੇ ਕੀ ਗੱਲ ਬਣਦੀ ਹੈ ਮੈਂ ਤੁਹਾਨੂੰ ਬੌਂਡ ਬਾਰੇ ਵੀ ਗੱਲ ਹੋਈ ਕਿ ਬੌਂਡ ਕਿੰਨੇ ਤੋਂ ਮਾਤੇ ਅਕੋਰਡਿੰਗ ਟੂ ਸੁਨੰਦਾ ਨਹੀਂ ਨਹੀਂ ਖਤਮ ਨਹੀਂ ਸੁਨੰਦਾ ਦੇ ਕਹਿਣ ਦੇ ਮੁਤਾਬਿਕ ਮੈਨੂੰ ਕੁਝ ਨਹੀਂ ਪਤਾ ਕਿ ਕਿਸ ਬੌਂਡ ਦੀ ਗੱਲ ਕਰ ਰਹੇ ਹੋ ਨਾ ਮੇਰੇ ਕੋਲ ਉਸ ਬੌਂਡ ਦੀ ਕਾਪੀ ਹੈ ਨਾ ਹੀ ਮੈਨੂੰ ਕਦੇ ਉਹ ਬੌਂਡ ਦਿੱਤਾ ਗਿਆ ਹੈ ਔਰ ਉਹਨੇ ਬਾਰ-ਬਾਰ ਜਦੋਂ ਵੀ ਕਹਿੰਦੀ ਮੈਂ ਕੋਈ ਹੋਰ ਦੂਸਰੀ ਕੰਪਨੀ ਉਹਨੂੰ ਅਪਰੋਚ ਕਰਦੀ ਸੀ ਕਿ ਸਾਡੇ ਨਾਲ ਕੰਮ ਕਰਨ ਦੇ ਲਈ ਜਾਂ ਹੋਰ ਕੋਈ ਮੂਵੀ ਹੋਈ ਜਿਹਦੇ ਲਈ ਕੰਮ ਕਰਨ ਦੇ ਲਈ ਉਸ ਨੂੰ بار بار ਇਹ ਬੰਦੇ ਕੁਝ ਇਹ ਕਹਿ ਕੇ ਚੁੱਪ ਕਰਾ ਦਿੰਦੇ ਸੀ ਕਿ ਸਾਡੇ ਨਾਲ ਉਹਦਾ ਇੱਕ ਬੌਂਡ ਹੈ ਓਨਲੀ ਸ਼ੀ ਕੈਨ ਵਰਕ ਵਿਦ ਆਰ ਕੰਪਨੀ ਕੋਈ ਕਿਸੇ ਨਾਲ ਕੰਮ ਨਹੀਂ ਕਰ ਸਕਦੀ ਆ ਉਹ ਸੁਰਿੰਦਾ ਕਹਿੰਦੀ ਕਿ ਮੈਨੂੰ ਐਸੇ ਕਿਸੇ ਬੌਂਡ ਦੇ ਬਾਰੇ ਕੋਈ ਨੋ ਲੈਜ ਨਹੀਂ ਹੈ